ਦੁਕਾਨਾਂ ਜਿਹੜੀਆਂ ਸਾਡੇ ਕੋਲ, ਸਾਡੀ ਮਤਲਬ ਚਾਬੀਆਂ ਸਾਡੇ ਕੋਲ, ਸਭ ਕੁਛ ਸਮਾਨ ਸਾਡਾ ਅੰਦਰ ਪਿਆ।
ਹਾਂ।
ਇਹਦੀ ਵੱਢ ਬੁੱਢ ਕੇ ਜਿੰਦੇ ਖੋਲ ਕੇ ਦੁਕਾਨਾਂ ਦੇ ਕਬਜ਼ੇ ਕਰ ਲਏ।
ਦੁਕਾਨਾਂ ਤੇ ਕਬਜ਼ਾ ਕਰ ਲਿਆ?
ਹਾਂਜੀ।
ਸਮਾਨ ਵੀ ਗਾਇਬ ਕਰਤਾ ਰਾਤ ਰਾਤ ਸਾਡਾ।
ਸਮਾਨ ਵੀ ਸਾਰਾ ਗਾਇਬ ਕੀਤਾ ਪੰਦਰਾਂ ਵੀਹ ਲੱਖ ਦਾ।
ਤਾਂ ਤੁਸੀਂ ਇਸ ਦੁਕਾਨਾਂ ਤੇ ਮਾਲਕ ਆ?
ਅਸੀਂ ਸੰਨ ਉੱਨੀ ਸੌ ਸੱਠ ਤੋਂ ਲੱਗ ਕੇ ਦੋ ਹਜ਼ਾਰ ਚੌਵੀ ਤੱਕ।
ਹਾਂਜੀ। ਬਾਕੀ ਮੇਰੀ ਆਵਾਜ਼ ਉਹ ਮਾਈਕ ਬੰਦ ਹੋ ਗਿਆ।
ਤੇ ਵੀ ਸਾਡਾ ਹੱਕ ਸਾਨੂੰ ਮਿਲ ਮਿਲਣਾ ਚਾਹੀਦਾ ਬਸ, ਹੋਰ ਕੀ।
ਚਾਬੀਆਂ ਮੇਰੇ ਕੋਲ ਹੀ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਸਾਡੇ ਕਿਸੇ ਨਾਲ ਗੱਲ ਕੀਤੀ। ਇਹ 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 ਆਮ ਨਾਲ ਦੇ ਗੁਆਂਢੀ ਸਾਡੇ ਕਹਿੰਦੇ ਕਿ ਦੋ ਹਜ਼ਾਰ ਸਤਾਰਾਂ ਚ ਤੁਹਾਡੇ ਚਾਚੇ ਨੇ ਇਹ ਦੁਕਾਨਾਂ ਤੁਹਾਡੇ ਡੈਡੀ ਤੋਂ ਖਰੀਦੀ ਆ ਤੇ ਉਹਨਾਂ ਤੋਂ ਅਸੀਂ ਖਰੀਦੀ ਆ ਤਿੰਨ ਚਾਰ ਮਹੀਨੇ ਪਹਿਲੇ, ਜਦ ਕਿ ਸਾਡੇ ਨਾਲ ਤਾਂ ਕੋਈ ਕਿਸੇ ਦਾ ਕੰਟੈਕਟ ਹੀ ਨਹੀਂ ਹੋਇਆ।
ਹੂੰ। ਹੂੰ। ਟੀਨਾਂ ਹੀ ਕਿੰਨ ਪਾਈਆਂ?
ਇਹ ਇਹਨਾਂ ਨੇ ਪਾਈ ਆ, ਸਾਡੀਆਂ ਛੱਤਾਂ ਬਾਲੇ ਵਾਲੀਆਂ ਸੀਗੀਆਂ।
ਇਹਨਾਂ ਨੇ ਪਾਈਆਂ? ਤੁਹਾਨੂੰ ਪਤਾ ਨਹੀਂ ਲੱਗਾ?
ਹਾਂਜੀ, ਸਾਨੂੰ ਨਹੀਂ ਪਤਾ। ਅਸੀਂ ਤਾਂ ਪਰਸੋਂ ਵੀ ਆਏ ਆ ਦੁਕਾਨ ਦੇ ਅੰਦਰ, ਸਾ- ਕਬਜ਼ਾ ਚਾਬੀ ਸਾਡੇ ਕੋਲ ਸੀ, ਇਹ ਜਿੰਦੇ ਵੱਢ ਕੇ ਵੜਦੇ, ਫੇਰ ਅਸੀਂ ਜਿੰਦੇ ਤੋੜੇ ਵੀ ਅ ਸਾਡੀ ਚੀਜ਼ ਆ, ਇੱਦਾਂ ਕਿੱਦਾਂ ਕੋਈ ਜਿੰਦਾ ਲਾ ਜੂਗਾ।
ਹਾਂ। ਹਾਂਜੀ ਭੈਣ, ਕੀ ਨਾਮ ਆਪਣਾ?
ਮੇਰਾ ਨਾਮ ਰਜਿੰਦਰ ਕੌਰ ਹੈ।
ਹਾਂਜੀ, ਕੀ ਮਸਲਾ ਕੀ ਹੈ ਆਪਣਾ?
ਮਸਲਾ ਇਹ ਆ ਭਾਜੀ ਕਿ ਡੈਡੀ ਮੰਮੀ ਮੇਰੇ ਕੋਲ ਰਹਿੰਦੇ ਆ ਤੇ ਇਹਨਾਂ ਦੀ ਉੱਥੇ ਦਵਾਈ ਚੱਲਦੀ ਸ਼ੂਗਰ ਦੀ ਤੇ ਇਸ ਇਹ- ਇੱਕ ਅੱਖ ਤੋਂ ਇਹ ਬਲਾਈਂਡ ਵੀ ਹੋ ਚੁੱਕੇ ਆ।
ਹੂੰ। ਹੂੰ। ਹੂੰ।
ਇਹਨਾਂ ਦਾ ਆਪਰੇਸ਼ਨ ਗਲਤ ਹੋ ਗਿਆ ਸੀਗਾ ਤੇ ਇਹਨਾਂ ਦੀ ਦਵਾਈ ਚੱਲਦੀ ਕਰਕੇ ਇੱਥੇ ਕੋਈ ਸਾਂਭਣ ਵਾਲਾ ਹੈ ਨਹੀਂ।
ਹੂੰ।
ਹੈਗੇ ਸੀ ਮੇਰੇ ਦੋ ਬ੍ਰਦਰ, ਇੱਕ ਛੋਟੇ ਦੀ ਡੈਥ ਹੋ ਗਈ, ਵੱਡਾ ਬ੍ਰਦਰ ਆਪਣੀ ਵਾਈਫ ਦੇ ਨਾਲ ਅਲੱਗ ਰਹਿੰਦਾ ਆ, ਜਿਹਨੂੰ ਕਿ ਦੋ ਹਜ਼ਾਰ ਤੇਰਾਂ ਤੋਂ ਅਸੀਂ ਬੇਦਖਲ ਕਰਤਾ ਸੀਗਾ ਕਿਉਂਕਿ ਹੱਥੋਂ ਪਾਈ ਬਹੁਤ ਹੁੰਦੇ ਸੀਗੇ।
ਹੂੰ। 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 ਹੂੰ।
ਸੱਤ ਅੱਠ ਮਹੀਨੇ ਹੋਏ ਆ, ਜਾਣੀ ਦੁਕਾਨ ਵਿੱਚ ਵਿੱਚ ਖੋਲ੍ਹਦੇ ਸੀ, ਜਦੋਂ ਕੋਈ ਚੀਜ਼ ਸਾਨੂੰ ਚਾਹੀਦੀ ਹੁੰਦੀ ਸੀ ਉਹ ਅਸੀਂ ਚੁੱਕ ਕੇ ਲੈ ਜਾਈਦੀ ਸੀ। ਜਿੱਦਾਂ ਅਸੀਂ ਕੋਈ ਸਰਵਿਸ ਕਰਾਉਣੀ ਐਕਟਿਵਾ ਦੀ, ਅੰਦਰੋਂ ਤੇਲ ਵਗੈਰਾ ਦੀ ਕੈਨੀ ਲੈ ਗਏ ਆਪਣੀ, ਤਾਂ ਸਾਰਾ ਸਮਾਨ ਦੇਖ ਲਈਦਾ ਸੀ ਵੀ ਠੀਕ ਠਾਕ ਆ।
ਹੂੰ। ਹਾਂ ਹਾਂ।
ਤੇ ਚਾਬੀਆਂ ਮੇਰੇ ਕੋਲ ਹੀ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਸਾਡੇ ਕਿਸੇ ਨਾਲ ਗੱਲ ਕੀਤੀ। ਇਹ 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 ਆਮ ਨਾਲ ਦੇ ਗੁਆਂਢੀ ਸਾਡੇ ਕਹਿੰਦੇ ਕਿ ਦੋ ਹਜ਼ਾਰ ਸਤਾਰਾਂ 'ਚ ਤੁਹਾਡੇ ਚਾਚੇ ਨੇ ਇਹ ਦੁਕਾਨਾਂ ਤੁਹਾਡੇ ਡੈਡੀ ਤੋਂ ਖਰੀਦੀ ਆ ਤੇ ਉਹਨਾਂ ਤੋਂ ਅਸੀਂ ਖਰੀਦੀ ਆ ਤਿੰਨ ਚਾਰ ਮਹੀਨੇ ਪਹਿਲੇ, ਜਦ ਕਿ ਸਾਡੇ ਨਾਲ ਤਾਂ ਕੋਈ ਕਿਸੇ ਦਾ ਕੰਟੈਕਟ ਹੀ ਨਹੀਂ ਹੋਇਆ।
ਹੂੰ। ਹੂੰ। ਇਹ ਜਿਹੜੇ ਹੁਣ ਇੱਥੇ ਕਬਜ਼ਾ ਕੀਤਾ, ਜਿਹੜੇ ਪਰ ਅ, ਪਾਈਆਂ ਹੈਗੀਆਂ ਟੀਨਾਂ, ਹੀ ਕਿੰਨ ਪਾਈਆਂ?
ਇਹ ਇਹਨਾਂ ਨੇ ਪਾਈ ਆ, ਸਾਡੀਆਂ ਛੱਤਾਂ ਬਾਲੇ ਵਾਲੀਆਂ ਸੀਗੀਆਂ।
ਇਹਨਾਂ ਨੇ ਪਾਈਆਂ? ਤੁਹਾਨੂੰ ਪਤਾ ਨਹੀਂ ਲੱਗਾ?
ਹਾਂਜੀ, ਸਾਨੂੰ ਨਹੀਂ ਪਤਾ। ਅਸੀਂ ਤਾਂ ਪਰਸੋਂ ਵੀ ਆਏ ਆ ਦੁਕਾਨ ਦੇ ਅੰਦਰ, ਸਾ- ਕਬਜ਼ਾ ਚਾਬੀ ਸਾਡੇ ਕੋਲ ਸੀ, ਇਹ ਜਿੰਦੇ ਵੱਢ ਕੇ ਵੜਦੇ, ਫੇਰ ਅਸੀਂ ਜਿੰਦੇ ਤੋੜੇ ਵੀ ਅ ਸਾਡੀ ਚੀਜ਼ ਆ, ਇੱਦਾਂ ਕਿੱਦਾਂ ਕੋਈ ਜਿੰਦਾ ਲਾ ਜੂਗਾ।
ਹਾਂ। ਹੂੰ।
ਜਾਂ ਸਾਨੂੰ ਪ੍ਰੂਫ ਕਰੋ ਵੀ ਸਾਡੇ ਡੈਡੀ ਦੀ ਆ।
ਹੂੰ। ਹੂੰ।
ਜਿੱਦਾਂ ਇਹ ਹੋਰਾਂ ਨੂੰ ਫੋਟੋਆਂ ਦਿਖਾਉਂਦੇ ਆ ਵੀ ਆ ਚਾਚਾ ਕਬਜ਼ਾ ਦੇ ਕੇ ਗਿਆ, ਮੇਰੇ ਡੈਡੀ ਦੀ ਵੀ ਤਾਂ ਫੋਟੋ ਹੋਣੀ ਸੀ ਵੀ ਇਹ ਵੀ ਕਬਜ਼ਾ ਦਿੱਤਾ ਇਹਨਾਂ ਨੇ, ਕਿਤੇ ਇਹਨਾਂ ਲਈ ਤਾਂ ਨਹੀਂ ਪ੍ਰੋਸੈਸ ਪ੍ਰੋਸੈਸ ਸਾਰਿਆਂ ਲਈ ਸੇਮ ਆ।
ਹੂੰ। ਹੂੰ। ਹੂੰ।
ਇੱਥੇ ਇਹਨਾਂ ਨੇ ਇਹ ਕੁਛ ਕੀਤਾ, ਇਹਨਾਂ ਨੇ ਫਟਾਫਟ ਜਿੰਦੇ ਵੱਢੇ, ਜਿੰਦੇ ਵੱਢ ਕੇ ਸਾਡਾ ਸਮਾਨ ਗਾਇਬ ਕੀਤਾ। ਸਾਰੇ ਗਵਾਹ ਆ ਇੱਥੇ, ਜਿਹਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਆ।
ਹੂੰ।
ਤੇ ਫਿਰ ਇਹਨਾਂ ਨੇ ਸਾਡੀਆਂ ਛੱਤਾਂ ਜਾਣ ਕੇ ਉਧੇੜ ਦਿੱਤੀ ਆ ਵੀ ਇੱਥੇ ਆ ਕੇ ਰਹਿਣ ਨਾ।
ਹੂੰ।
ਫਿਰ ਵੀ ਮੈਂ ਅੰਦਰ ਵੜ ਗਈ।
ਹੂੰ
ਉਦਣ ਵੀ ਮੈਨੂੰ ਪੁਲਿਸ ਵਾਲੇ ਕੱਢ ਕੇ ਗਏ ਮੇਰੇ ਤੋਂ ਚਾਬੀ ਲੈ ਕੇ, ਮੇਰੇ ਤੋਂ ਚਾਬੀ ਝੂਠ ਬੋਲ ਕੇ ਲੈ ਕੇ ਗਏ ਆ।
ਹੂੰ
ਕਹਿੰਦੇ ਕਿ ਸੁਰਿੰਦਰ ਐਸਆਈ ਸੀ, ਨਾਲ ਦੋ ਚਾਰ ਹੋਰ ਸੀ, ਮੇਰੇ ਤੋਂ ਵੀਡੀਓ ਵੀ ਹੈਗੀ ਆ।
ਹੂੰ
ਤੇ ਉਹ ਕਹਿੰਦੇ ਸੀ ਕਿ ਡੀਐਸਪੀ ਤੇ ਤੁਹਾਡੀ ਰਿਪੋਰਟ ਹੈਗੀ ਆ, ਜਦੋਂ ਉਹ ਨਿਬੜ ਜੂਗੀ ਫਿਰ ਤੁਹਾਨੂੰ ਭੈਣ ਜੀ ਅਸੀਂ ਆਪ ਚਾਬੀ ਦੇ ਜਾਂਗੇ।
ਹੂੰ ਤੇ ਫਿਰ
ਮੁੜ ਕੇ ਇਹਨਾਂ ਦੀਆਂ ਟੀਨਾਂ ਉਦੋਂ ਪਈਆਂ ਨਹੀਂ ਸੀ, ਕੱਲ੍ਹ ਇਹਨਾਂ ਦੀਆਂ ਟੀਨਾਂ ਵੀ ਪੈ ਗਈਆਂ।
ਇਹਨਾਂ ਬਾਅਦ ਚ
ਕਿੰਨੇ ਪੈ ਗਏ? ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ? ਡੀਐਸਪੀ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਅਸੀਂ ਇਹੀ ਮੰਗ ਕਰਦੇ ਆ ਵੀ ਸਾਨੂੰ ਜਿਹੜਾ ਸਾਡਾ ਇੰਨਾ ਨੁਕਸਾਨ ਕਰਤਾ, ਸਾਡੇ ਨਾਲ ਤਾਂ ਸਾਰਾ ਹੀ ਧੱਕਾ ਹੋ ਰਿਹਾ ਆ।
ਹੂੰ
ਨਾ ਸਾਡੇ ਸਾਹਮਣੇ ਕੋਈ ਜਿੰਦੇ ਤੋੜੇ, ਗੈਰ ਮੌਜੂਦਗੀ ਜਿੰਦੇ ਤੋੜੇ, ਸਾਡਾ ਸਾਰਾ ਸਮਾਨ ਗਾਇਬ ਕਰਤਾ, ਉੱਪਰੋਂ ਦੀ ਸਾਡੀ ਦੁਕਾਨ ਦਾ ਐਡਾ ਨੁਕਸਾਨ ਕਰਤਾ। ਅਸੀਂ ਤਾਂ ਰੋਜੀ ਰੋਟੀ ਕਮਾਉਣ ਤੋਂ ਵੀ ਜਾਂਦੇ ਲੱਗੇ। ਸਾਡਾ ਹੁਣ ਇਸ ਚੀਜ਼ ਦਾ ਸਾਨੂੰ ਹੱਕ ਦਿੱਤਾ ਜਾਵੇ। ਇੱਕ ਅੱਖ ਤੋਂ
ਬਾਪੂ ਜੀ, ਕੀ ਨਾਂ ਜੀ ਆਪਣਾ ਜੀ?
ਸੁੱਚਾ ਸਿੰਘ ਜੀ।
ਸੁੱਚਾ ਸਿੰਘ ਜੀ, ਤੁਹਾਡੀ ਉਮਰ ਕਿੰਨੀ ਹੋ ਗਈ?
ਉਮਰ ਤਕਰੀਬਨ ਜੀ ਚੌਹੱਤਰ ਪਝੱਤਰ ਸਾਲ ਦੀ ਹੋ ਗਈ।
ਪਝੱਤਰ ਸਾਲ ਦੀ ਹੋ ਗਈ। ਤੁਸੀਂ ਦਿਮਾਗੀ ਤੌਰ ਤੇ ਬਿਲਕੁਲ ਠੀਕ ਆ?
ਸ਼ੁਰੂ ਤੋਂ ਲੱਗ ਕੇ ਹੈ ਤਾਂ ਸਹੀ ਹੈ, ਗਾਹ ਦਾ ਪਤਾ ਕੋਈ ਨਹੀਂ।
ਜਾਂ ਦਾ ਪਤਾ ਨਹੀਂ। ਤੁਹਾਡੇ ਕੋਲੋਂ ਕਿਸੇ ਬੰਦੇ ਨੇ ਰਜਿਸਟਰੀ ਕਰਵਾਈ ਸੀ ਇਸ ਥਾਂ ਦੀ, ਤੁਹਾਡੇ ਚਾਚੇ ਦੇ ਮੁੰਡੇ ਜਾਂ ਤਾਏ ਦੇ ਮੁੰਡੇ ਨੇ?
ਕੋਈ ਨਹੀਂ ਕਰਾਈ।
ਕੋਈ ਨਹੀਂ ਕਰਾਈ। ਤੁਸੀਂ ਆਪਣੀ ਜਿਹੜੀ ਵਸੀਅਤ ਆ ਕਿਹਦੇ ਨਾਲ ਕੀਤੀ ਹੋਈ ਆ?
ਕਿਹੜੀ ਚੀਜ਼ ਦੀ ਮਤਲਬ?
ਆਹ ਦੁਕਾਨਾਂ ਦੀ।
ਸਰ, ਇਹ ਇਸ ਲੜਕੀ ਦੇ ਨਾਂ ਤੇ।
ਕੀ ਨਾਮ ਹੈ ਲੜਕੀ ਦਾ?
ਇਹਦਾ ਨਾਂ ਰਜਿੰਦਰ ਕੌਰ।
ਇਹਨਾਂ ਦੇ ਨਾਲ ਕੀਤੀ ਹੋਈ ਹੈ।
ਹਾਂਜੀ।
ਇਹ ਤੋਂ ਇਲਾਵਾ ਕਿਸੇ ਹੋਰ ਨੂੰ ਵੀ ਤੁਸੀਂ ਆਪਣੀ ਪ੍ਰਾਪਰਟੀ ਦਿੱਤੀ?
ਨਹੀਂ।
ਹੁਣ ਕੀ ਹੋ ਰਿਹਾ ਵੇ ਤੁਹਾਡੇ ਨਾਲ?
ਕੋਈ ਵੀ ਜਿਹੜਾ ਹੋ ਰਿਹਾ ਤਾਂ ਆਹ ਜਿਹੜਾ ਧੱਕੇਸ਼ਾਹੀ ਹੋ ਰਹੀ, ਬਸ ਇਹੀ ਆ, ਹੋਰ ਤਾਂ ਕੋਈ ਗੱਲ ਨਹੀਂ।
ਕਿਹੜੀ ਧੱਕੇਸ਼ਾਹੀ ਹੋ ਰਹੀ ਤੁਹਾਡੇ ਨਾਲ?
ਆਹ ਦੁਕਾਨਾਂ ਜਿਹੜੀਆਂ ਸਾਡੇ ਕੋਲ, ਸਾਡੀ ਮਤਲਬ ਚਾਬੀਆਂ ਸਾਡੇ ਕੋਲ, ਸਭ ਕੁਛ ਸਮਾਨ ਸਾਡਾ ਅੰਦਰ ਪਿਆ।
ਹਾਂ ਹਾਂ
ਇਹਦੀ ਵੱਢ ਵੁੱਢ ਕੇ ਜਿੰਦੇ ਖੋਲ ਕੇ ਦੁਕਾਨਾਂ ਦੇ ਕਬਜ਼ੇ ਕਰ ਲਏ।
ਦੁਕਾਨਾਂ ਤੇ ਕਬਜ਼ਾ ਕਰ ਲਿਆ।
ਹਾਂਜੀ ਹਾਂਜੀ।
ਸਮਾਨ ਵੀ ਗਾਇਬ ਕਰਤਾ ਰਾਤ ਰਾਤ ਸਾਡਾ
ਸਮਾਨ ਵੀ ਸਾਰਾ ਗਾਇਬ ਕੀਤਾ ਪੰਦਰਾਂ ਵੀਹ ਲੱਖ ਦਾ।
ਪੰਦਰਾਂ ਵੀਹ ਹਜ਼ਾਰ ਤੁਹਾਡਾ ਸਮਾਨ ਵੀ ਗਿਆ ਕਰ,
ਪੰਦਰਾਂ ਵੀਹ ਲੱਖ ਦਾ ਜੀ।
ਲੱਖ ਦਾ।
ਪੰਦਰਾਂ ਵੀਹ ਲੱਖ ਦਾ।
ਹਾਂ।
ਕਦੋਂ ਤੋਂ ਤੁਸੀਂ ਇਸ ਦੁਕਾਨਾਂ ਤੇ ਮਾਲਕ ਆ?
ਅਸੀਂ ਸੰਨ ਉੱਨੀ ਸੌ ਸੱਠ ਤੋਂ ਲੱਗ ਕੇ ਦੋ ਹਜ਼ਾਰ ਚੌਵੀ ਤੱਕ।
ਹਾਂਜੀ। ਰਜਿਸਟਰੀ ਵਾਲੀ ਜਗ੍ਹਾ ਆ ਜਾਂ ਇਹ
ਇਹ ਕਬਜ਼ੇ ਵਾਲੀ ਹੈ ਜੀ, ਗੌਰਮੈਂਟ ਦੀ ਹੈ।
ਲਾਲ ਲਕੀਰ ਵਾਲੀ ਹੈ?
ਆ ਜਿਹੜੀ ਗੌਰਮੈਂਟ ਆਪਣੇ ਕਮੇਟੀ ਘਰ ਦੇ ਅੰਦਰ।
ਕਮੇਟੀ ਘਰ ਦੇ ਅੰਦਰ ਹੈ। ਠੀਕ ਹੈ। ਤੇ ਉੱਨੀ ਸੌ ਸੱਠ ਤੋਂ ਤੁਹਾਡੇ ਕੋਲ ਆ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ?
ਅਸੀਂ ਤਾਂ ਇਹ ਕਹਿੰਦੇ ਵੀ ਸਾਡਾ ਹੱਕ ਸਾਨੂੰ ਮਿਲ ਮਿਲਣਾ ਚਾਹੀਦਾ ਬਸ, ਹੋਰ ਕੀ ਹੈ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਂ ਜੋਗਿੰਦਰਪਾਲ ਆ ਜੀ।
ਜੋਗਿੰਦਰ ਬਾਬੂ, ਕਿੰਨੀ ਉਮਰ ਜੀ ਆਪਣੀ?
ਮੇਰੀ ਉਮਰ ਬਹੱਤਰ ਸਾਲ ਦੀ ਹੈ ਜੀ।
ਬਹੱਤਰ ਸਾਲ।
ਹਾਂਜੀ।
ਤੁਹਾਨੂੰ ਕੋਈ ਮਾਨਸਿਕ ਪ੍ਰੋਬਲਮ ਤੇ ਨਹੀਂ ਹੈਗੀ?
ਨਹੀਂ ਜੀ।
ਕੋਈ ਦਿਮਾਗੀ ਪ੍ਰੋਬਲਮ ਤੇ ਨਹੀਂ ਹੈਗੀ?
ਨਹੀਂ, ਹਾਰਟ ਦੀ ਹਾਰਟ ਦਾ ਮਰੀਜ਼ ਹਾਂ ਮੈਂ।
ਹਾਰਟ ਦੇ ਪੇਸ਼ੈਂਟ ਹੈ ਤੁਸੀਂ।
ਹਾਂਜੀ।
ਤੁਹਾਨੂੰ ਪਤਾ ਨਾ ਜੋ ਤੁਸੀਂ ਬੋਲਣ ਲੱਗੇ ਹੋ, ਸਹੀ ਬੋਲਣ ਲੱਗੇ ਹੋ?
ਮੈਂ ਤਾਂ ਬੋਲੂੰਗਾ ਹੀ ਸਹੀ ਜੀ।
ਹਾਂਜੀ ਹਾਂਜੀ। ਕੀ ਕੀ ਪ੍ਰੋਬਲਮ ਆਈ ਆਪਾਂ ਨੂੰ ਇਹ ਦੁਕਾਨਾਂ ਲੈ ਕੇ?
ਇਹ ਦੁਕਾਨਾਂ ਅਸੀਂ ਜੋਗਿੰਦਰਪਾਲ ਚੁੰਬਰ ਤੋਂ ਲਈਆਂ ਜੀ।
ਹਾਂਜੀ।
ਜੋਗਿੰਦਰਪਾਲ ਚੁੰਬਰ ਨੇ ਸੁੱਚਾ ਸਿੰਘ ਸੁੱਚਾ ਸਿੰਘ ਤੋਂ ਲਈਆਂ ਸੀ।
ਹਾਂਜੀ।
ਉਹਦਾ ਇਹ ਜੋਗਿੰਦਰਪਾਲ ਚੁੰਬਰ ਛੋਟਾ ਭਰਾ ਆ।
ਹਾਂਜੀ।
ਅਸੀਂ ਜੋਗਿੰਦਰਪਾਲ ਤੋਂ ਲੈ ਕੇ, ਮੇਰਾ ਨਾਮ ਵੀ ਜੋਗਿੰਦਰਪਾਲ ਆ, ਤੇ ਮੈਂ ਉਹਨਾਂ ਕੋਲ ਸਾਢੇ ਛੱਬੀ ਲੱਖ ਦੀਆਂ ਉਹਨੂੰ ਦ- ਲਈਆਂ ਜੀ ਉਹ ਕੋਲੋਂ।
ਹਾਂਜੀ। ਹੂੰ ਸਾਢੇ ਛੱਬੀ ਲੱਖ ਦੇ ਤੁਸੀਂ ਜੋਗਿੰਦਰਪਾਲ ਤੋਂ ਲਈਆਂ?
ਹਾਂਜੀ।
ਸੁੱਚਾ ਸਿੰਘ ਨੇ ਉਹ ਤੋਂ ਲਈਆਂ?
ਨਹੀਂ, ਮੈਂ ਦੱਸਦਾ, ਮੈਂ ਦੱਸਦਾ।
ਸੁੱਚਾ ਸਿੰਘ ਨੇ ਜੋਗਿੰਦਰ
ਸੁੱਚਾ ਸਿੰਘ ਜੀ ਨੇ ਦੋ ਹਜ਼ਾਰ ਸਤਾਰਾਂ 'ਚ ਜੋਗਿੰਦਰਪਾਲ ਚੁੰਬਰ ਜੀ ਨੂੰ ਵੇਚੀਆਂ ਸੀ ਤਿੰਨ ਦੁਕਾਨਾਂ, ਠੀਕ ਹੈ ਜੀ।
ਹੂੰ
ਤੇ ਦੋ ਹਜ਼ਾਰ ਚੌਵੀ 'ਚ ਗਿਆਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਮੈਂ ਦੋ ਦੁਕਾਨਾਂ ਲਈਆਂ ਜੀ। ਇਹ ਸੁੱਚਾ ਸਿੰਘ ਜੀ ਉਹਨਾਂ ਦੀ ਇੱਕ ਪ੍ਰਾਪਰਟੀ ਵੇਚ ਚੁੱਕੇ ਸੀ, ਇੱਕ ਦੁਕਾਨ ਵੇਚ ਚੁੱਕੇ ਸੀਗੇ।
ਹੂੰ ਹੂੰ
ਤੇ ਇਸ ਕਰਕੇ ਅਗਲਾ ਕਹਿੰਦਾ ਮੇਰੇ ਤੋਂ ਚੋਰੀ ਤੂੰ ਮੇਰੀਆਂ ਦੁਕਾਨਾਂ ਕਿੱਦਾਂ ਵੇਚਤੀਆਂ, ਕਿ ਮੈਂ ਤਾਂ ਤੈਨੂੰ ਕੰਮ ਕਰਨ ਲਈ ਦੁਕਾਨਾਂ ਦਿੱਤੀਆਂ ਕਿ ਚਲੋ ਭਾਈ ਤੂੰ ਕੰਮ ਕਰਦਾ ਰਹਿ, ਰੋਟੀ ਭਰਾ ਆ ਸਾਡਾ।
ਹੂੰ
ਪਰ ਇਹ ਪਿੱਛੋਂ ਮਾ- ਮਾਲ ਵੇਚਣ ਲੱਗ ਪਏ ਸਾਰਾ, ਇਹਨਾਂ ਦਾ ਮੁੰਡਾ ਵੇਚਣ ਲੱਗ ਪਿਆ।
ਹਾਂਜੀ, ਦੋ ਹਜ਼ਾਰ ਸਤਾਰਾਂ ਚ ਕੀ ਹੋਇਆ ਜੀ?
ਦੋ ਹਜ਼ਾਰ ਸਤਾਰਾਂ 'ਚ ਸੁੱਚਾ ਸਿੰਘ ਜੀ ਨੇ ਆਪਣੇ ਭਰਾ ਜੋਗਿੰਦਰਪਾਲ ਚੁੰਬਰ ਜੀ ਨੂੰ ਇਹ ਦੁਕਾਨਾਂ ਤਿੰਨ ਵੇਚੀਆਂ ਜੀ, ਠੀਕ ਹੈ ਜੀ।
ਹੂੰ
ਉਹਦੇ ਵਿੱਚ ਇਹਨਾਂ ਨੇ ਆਹ ਸਾਲ ਦੋ ਸਾਲ ਪਹਿਲਾਂ ਇਹ ਇੱਕ ਦੁਕਾਨ ਇਹ ਵੇਚ ਗਏ, ਜੋਗਿੰਦਰਪਾਲ ਚੁੰਬਰ ਦੀ ਇੱਕ ਦੁਕਾਨ ਇਹ ਚੋਰੀ ਵੇਚ ਗਏ ਬਾਰਾਂ ਸਾਢੇ ਬਾਰਾਂ ਲੱਖ ਦੀ ਜਿੰਨੇ ਦੀ ਵੀ ਵਿਕੀ ਹੈ।
ਹੂੰ ਹੂੰ ਹੂੰ
ਤੇ ਉਹ ਉਹਨੂੰ ਬੰਦੇ ਨੂੰ ਪਤਾ ਲੱਗਾ ਕਿ ਭਾਈ ਮੇਰੀਆਂ ਦੁਕਾਨਾਂ ਤਾਂ ਇੱਦਾਂ ਇਹ ਵੇਚਣ ਲੱਗ ਪਏ ਆ ਮੇਰੇ ਤੋਂ ਗੈਰ ਮੌਜੂਦਗੀ 'ਚ।
ਹੂੰ
ਤੇ ਫਿਰ ਉਹ ਦੋ ਹਜ਼ਾਰ ਚੌਵੀ 'ਚ ਆਏ ਤੇ ਉਹਨਾਂ ਨੇ ਸਾ- ਅਹ ਸਾਡੇ ਨਾਲ ਗੱਲ ਕੀਤੀ, ਆ ਕੇ ਸਾਨੂੰ ਉਹਨੇ ਦੁਕਾਨਾਂ ਵੇਚੀਆਂ, ਸਾਨੂੰ ਆਪ ਖੜ ਕੇ ਉਹਨਾਂ ਨੇ ਸ਼ਟਲ ਖਿਲਾ ਕੇ ਸਾਨੂੰ ਕਬਜ਼ਾ ਲੈ ਗਏ।
ਹੂੰ
ਸ਼ਟਲ ਬੰਦ ਸੀਗੇ ਦੋ ਹਜ਼ਾਰ ਮੇਰੇ ਖਿਆਲ 'ਚ ਵੀਹ ਇੱਕੀ ਤੋਂ ਬੰਦੇ ਹੀ ਪਈਆਂ ਆ, ਤੇ ਸਾਨੂੰ ਕਬਜ਼ਾ ਲੈ ਕੇ ਸਾਨੂੰ ਦੁਕਾਨਾਂ ਵੇਚ ਕੇ ਗਏ ਆ।
ਹੂੰ ਕਿੰਨੇ ਦੇ ਕਿੰਨੇ ਕਦੋਂ ਲਈਆਂ ਤੁਸੀਂ?
ਇਹ ਹੁਣ ਜਿਹੜੇ ਆਉਂਦੇ, ਮੈਂ ਗਿਆਰਾਂ ਜੂਨ ਦੋ ਹਜ਼ਾਰ ਚੌਵੀ ਜੀ।
ਗਿਆਰਾਂ ਜੂਨ ਦੋ ਹਜ਼ਾਰ ਚੌਵੀ, ਠੀਕ ਹੈ, ਠੀਕ ਹੈ।
ਹਾਂਜੀ, ਇਹ ਸਾਡੇ, ਹਾਂਜੀ, ਮੈਂ ਹਾਰਡਲੀ ਤਿੰਨ ਚਾਰ ਕੁ ਮਹੀਨੇ ਹੀ ਹੋਏ ਆ।
ਹੁਣੇ ਹੀ ਮਤਲਬ ਲਈਆਂ ਤੁਸੀਂ ਹਾਲੇ? ਚਾਰ ਮਹੀਨੇ ਹੋਏ ਤੁਹਾਨੂੰ ਲਏ ਨੂੰ। ਠੀਕ ਹੈ। ਤੇ ਫਿਰ ਸੁੱਚਾ ਸਿੰਘ ਜੀ ਤਾਂ ਸਾਹਮਣੇ ਤੁਹਾਡੇ ਬੈਠੇ ਹੋ, ਕਹਿੰਦੇ ਮੈਂ ਦੁਕਾਨਾਂ ਵੇਚੀਆਂ ਨਹੀਂ ਹੈਗੀਆਂ।
ਸਰ, ਸਾਡੇ ਕੋਲ ਪ੍ਰੂਫ ਪਏ ਜੀ ਸਾਰੇ ਸਾਡੇ।
ਨਹੀਂ, ਅਸੀਂ ਤਾਂ ਲਈਆਂ ਨਹੀਂ, ਇਹ ਤਾਂ ਜੋਗਿੰਦਰਪਾਲ ਚੁੰਬਰ ਨੇ ਲਈਆਂ ਜੀ।
ਹਾਂਜੀ।
ਜੋਗਿੰਦਰਪਾਲ ਚੁੰਬਰ ਜਾਣੇ ਜਾਂ ਇਹ ਜਾਣੇ।
ਇਹਨਾਂ ਦੇ ਸਿਰ ਤੇ ਕਾਫੀ ਕਬ- ਕਰਜ਼ਾ ਹੋ ਗਿਆ ਸੀਗਾ ਜੀ ਦੋ ਹਜ਼ਾਰ ਸਤਾਰਾਂ 'ਚ, ਘਰ ਵੀ ਇਹਨਾਂ ਨੇ ਗਹਿਣੇ ਰੱਖਤਾ ਸੀਗਾ। ਤੇ ਉਹਨੇ ਆ ਕੇ ਭਰਾ ਨੇ ਉਹ ਆਪਣੇ ਦੀ ਮਦਦ ਕੀਤੀ ਕਿ ਚੱਲ ਯਾਰ ਤੂੰ ਕੋਈ ਨਹੀਂ, ਮੈਂ ਤੇਰਾ ਕਰਜ਼ਾ ਲਾਹ ਤਾ, ਪਰ ਦੁਕਾਨਾਂ ਉਹਨੇ ਆਪਣੇ ਅੰਡਰ ਕਰ ਲਈਆਂ ਸੀਗੀਆਂ।
ਹੂੰ
ਇਸ ਕਰਕੇ ਇਹਨਾਂ ਨੂੰ ਪੈਸਾ ਦਿੱਤਾ ਸੀਗਾ ਤੇ ਦੁਕਾਨਾਂ ਆਪਣੇ ਨਾਲ ਲਿਖਾ ਲਈਆਂ ਸੀਗੀਆਂ।
ਹੂੰ ਹੂੰ
ਤੇ ਇਹ ਫਿਰ ਵਿੱਚੋਂ ਹੇਰਾਫੇਰੀ ਕਰਨ ਲੱਗ ਪਏ, ਦੁਕਾਨ ਵੇਚਤੀ, ਮਾਲ ਵੇਚਣ ਲੱਗ ਪਏ, ਤੇ ਫਿਰ ਉਹ ਦੋ ਹਜ਼ਾਰ ਚੌਵੀ 'ਚ ਆ ਕੇ ਇਹ ਦੁਕਾਨਾਂ ਸਾਨੂੰ ਦੇ ਗਏ।
ਜਿਹੜਾ ਸਮੇਤ ਸਮਾਨ ਤੁਹਾਨੂੰ ਦੁਕਾਨਾਂ ਦਿੱਤੀਆਂ ਜਾਂ ਇਕੱਲੀਆਂ ਦੁਕਾਨਾਂ ਦਿੱਤੀਆਂ?
ਹਾਂ- ਹਾਂਜੀ, ਸਮੇਤ ਸਮਾਨ ਸਮੇਤ ਦਿੱਤੀਆਂ। ਵਿੱਚ ਹੈ ਵੀ ਕੁਛ ਨਹੀਂ ਸੀਗਾ ਜੀ, ਜੋ ਥੋੜਾ ਬਹੁਤਾ ਇਹ ਸਾਈਡ ਤੇ ਫੇਰ ਵੀ ਰੱਖਦਾ, ਸਾਡੇ ਕੋਈ ਮਤਲਬ ਦਾ ਨਹੀਂ ਜੀ।
ਸਮਾਨ ਸਮੇਤ।
ਜਿਹੜੇ ਤੁਹਾਡੇ ਆਂਢ ਗੁਆਂਢ ਦੱਸ ਰਹੇ ਵੀ ਤੁਸੀਂ ਟੈਨੈਂਟ ਜਿਹੜੇ ਛੋਟੇ ਹਾਥੀ ਭਰ ਕੇ ਲੈ ਗਏ।
ਆਂਢ ਗੁਆਂਢ ਪਤਾ ਹੀ ਕਿਉਂ ਲੱਗਦੇ ਸਾਡੇ ਨਾਲ।
ਭਾਜੀ, ਆਂਢ ਗੁਆਂਢ ਦਾ ਤਾਂ ਤੁਹਾਨੂੰ ਪਤਾ, ਅਸੀਂ ਕਿਸੇ ਦਾ ਸਾਡੀ ਇੱਥੇ ਆਪਣਾ ਕੰਮ ਕਰਦੇ, ਸਵੇਰੇ ਛੇ ਵਜੇ ਆਉਂਦੇ, ਅੱਠ ਵਜੇ ਚੱਲ ਜਾਂਦੇ ਹਾਂ।
ਅਸੀਂ ਕਿਸੇ ਨਾਲ ਮਤਲਬ ਨਹੀਂ, ਬੁਲਾਉਂਦੇ ਨਹੀਂ।
ਅਸੀਂ ਕਿਸੇ ਨੂੰ ਬੋਲਚਾਲ ਨਹੀਂ, ਅਗਲੇ ਦਾ ਜੋ ਅਗਲੇ ਦੇ ਮਨ 'ਚ ਹੋਵੇ ਅਸੀਂ ਕੁਛ ਨਹੀਂ ਕਹਿ ਸਕਦੇ ਜੀ।
ਹੂੰ
ਬਾਕੀ ਜੋ ਇਨਸਾਫ ਹੈਗਾ ਜੀ ਸਾਨੂੰ ਦਵਾਓ ਜੀ। ਸਾਨੂੰ ਸਾਨੂੰ ਸਾਡੇ ਅਗਲਾ ਪੈਸੇ ਦੇ ਦੇਵੇ, ਸਾਨੂੰ ਸਾਡੇ ਤੋਂ ਦੁਕਾਨਾਂ ਲੈ ਲਓ, ਅਸੀਂ ਇਹ ਲੜਾਈ ਝਗੜੇ ਹੀ ਨਹੀਂ ਪੈ ਸਕਦੇ, ਸਾਨੂੰ ਲੜਾਈ ਝਗੜੇ ਦੀ ਲੋੜ ਨਹੀਂ ਹੈਗੀ ਜੀ।
ਤੇ ਆ ਕਾਗਜ਼ ਬੋਲਦੇ ਦੇਖ ਲਓ ਜੀ। ਅਸੀਂ ਨਹੀਂ ਦੁਕਾਨਾਂ ਲੈਂਦੇ, ਸਾਨੂੰ ਲੋੜ ਹੀ ਨਹੀਂ ਦੁਕਾਨਾਂ। ਫੇਰ ਚੁੰਬਰ ਨੂੰ ਮਿਲਾ ਸ਼ਾਇਦ ਮਿਲ ਜੂਵੇ
ਤੁਸੀਂ ਇਹ ਕਹਿੰਦੇ ਆ ਕਿ ਤੁਹਾਡੀਆਂ ਦੁਕਾਨਾਂ ਜਿਹੜੀਆਂ ਉਹ ਤੁਹਾਨੂੰ ਛੱਬੀ ਲੱਖ ਦੇ ਦੇਣ?
ਦੇ।
ਹਾਂਜੀ, ਮੈਨੂੰ ਜੋਗਿੰਦਰਪਾਲ ਚੁੰਬਰ ਜੀ ਮੇਰੇ ਬਾਕੀ ਪੈਸੇ ਵਾਪਸ ਦੇ ਦੇਣ, ਮੈਂ ਦੁਕਾਨਾਂ ਤੋਂ ਬਾਜ ਆਇਆ ਜੀ। ਮੈਂ ਰੋਜ਼ ਗਾਲਾਂ ਨਹੀਂ, ਮੇਰੀ ਮਾਂ ਨੂੰ, ਮੇਰੀ ਭੈਣ ਨੂੰ, ਮੇਰੇ ਬੱਚਿਆਂ ਨੂੰ, ਮੇਰੇ ਕੋਲ ਵੀਡੀਓ ਪਈਆਂ ਜੀ ਬਕਾਇਦਾ ਗਾਲਾਂ ਕੱਢਦਿਆਂ ਦੀਆਂ।
ਸਾਰੇ ਬਹੁਤ ਗਾਲਾਂ ਕੱਢਦੇ ਜੀ, ਗਾਲਾਂ ਦੀ ਗਾਲਾਂ ਨਹੀਂ।
ਅਸੀਂ ਕਾਹਦੇ ਗਾਲਾਂ ਸੁਣੀਆਂ ਜੀ? ਤੁਸੀਂ ਗਾਲਾਂ ਕੱਢੋ ਉਹਨਾਂ ਨੂੰ।
ਹੂੰ
ਇਹ ਡੀਐਸਪੀ ਸਾਹਿਬ ਦੇ ਪੇਸ਼ ਹੋਏ, ਉੱਥੇ ਵੀ ਨਹੀਂ ਕੋਈ ਗੱਲ ਹੋਈ। ਇਹਨਾਂ ਨੇ ਉੱਥੇ ਕੇਸ ਵੀ ਕੀਤਾ ਜੋਗਿੰਦਰਪਾਲ ਚੁੰਬਰ ਤੇ।
ਹਾਂ, ਨਹੀਂ ਫਿਰ ਤੁਸੀਂ ਇਹ- ਤੁਸੀਂ ਇਹ ਜਿੰਦੇ ਕਿਉਂ ਤੋੜੇ ਫਿਰ?
ਅਸੀਂ ਥੋੜਾ ਹੀ ਤੋੜੇ ਆ,
ਨਹੀਂ, ਅਸੀਂ ਨਹੀਂ ਤੋੜੇ ਜੀ, ਇਹ ਅਗਲੇ ਮਾਲਕ ਨੇ ਆ ਕੇ ਆਪ ਖਲਾਈਆਂ ਜੀ, ਅਸੀਂ ਨਹੀਂ ਕੁਝ ਵੀ ਕੀਤਾ।
ਹਾਂਜੀ। ਅੱਛਾ, ਤੁਸੀਂ ਨਹੀਂ ਕੁਝ ਵੀ ਕੀਤਾ?
ਅਸੀਂ ਸਾਨੂੰ ਕੀ ਲੋੜ ਪਈ?
ਨਾ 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 ਨਾ, ਸਾਡਾ ਕੀ ਲੋੜ ਹੈ ਜੀ?
ਅਸੀਂ ਤਾਂ ਜੋਗਿੰਦਰਪਾਲ ਚੁੰਬਰ ਤੋਂ ਲਈਆਂ ਜੀ। ਸਾਨੂੰ ਕਹਿੰਦੇ ਖੁੱਲੇ ਲੈਣੇ, ਚਾਮੀ ਚਾਬੀ ਤੇ ਫੜਾਉਂਦਾ ਵੀ ਸਾਨੂੰ ਦਿਖਾ ਦਿੰਦੇ ਆ।
ਅਗਲੇ ਨੇ ਅਗਲੇ ਨੇ ਸ਼ਟਲ ਖੋਲ ਕੇ ਸਾਨੂੰ ਫੜਾਇਆ ਜੀ।
ਚਾਬੀ ਖੋ- ਚਾ- ਚਾਬੀ ਫੜਾਉਂਦਾ ਵੀ ਤੁਹਾਨੂੰ ਦਿਖਾਉਂਦੇ ਆ ਵੀ ਸਾਡੇ ਕੋਲ ਨੋਟ ਰੀਲ ਬਣਾਈ ਹੋਈ ਹੈ ਜੀ ਅਸੀਂ।
ਸਾਨੂੰ ਨਹੀਂ ਲੋੜ ਹੈਗੀ ਸਰ ਜੀ ਜਿੰਦੇ ਖੋਲਣ ਦੀ। ਜਿੰਦੇ ਖੋਲੇ ਅਗਲੇ ਨੇ, ਅਗਲੇ ਨੇ ਖਿਲਾਏ, ਜਿੰਦੇ ਖੋਲੇ, ਸਾਰਾ ਕੁਝ ਅਗਲੇ।
ਸਮਾਨ ਤੁਸੀਂ ਚੱਕਿਆ ਅੰਦਰੋਂ?
ਨਾ, ਅਸੀਂ ਸਮਾਨ ਕਾਹਦਾ ਚੱਕਣਾ ਜੀ?
ਨਹੀਂ, ਸਮਾਨ ਅਸੀਂ ਨਹੀਂ ਚੱਕਿਆ ਜੀ, ਅਸੀਂ ਕਾਹਦਾ ਚੱਕਣਾ ਜੀ?
ਸਮਾਨ ਹੈ ਹੀ ਨਹੀਂ ਚੱਕਣਾ ਕਿਹੜਾ ਜੀ ਸਾਡੇ ਕੋਲ ਉਹਦੀ।
ਹੈ ਕੀ ਸੀਗਾ ਜੀ? ਅਸੀਂ ਤਾਂ ਸਿਰਫ ਬਣਾਉਣੀ ਸੀਗੀ ਆਪਣੀ ਦੁਕਾਨ, ਥੋੜਾ ਬਹੁਤਾ ਇਹ ਚੱਕ ਕੇ ਸਾਈਡ ਤੇ ਕਰਤਾ ਕਿ ਭਾਈ ਅਗਲੇ ਨੂੰ ਕਹਿ ਦਿੱਤਾ
ਸਾਈਡ ਤੇ ਕਰ,
ਹੂੰ।
ਕਿ ਹਾਂ ਵੀ ਇਹ- ਇਹਨਾਂ ਦਾ ਮੁੰਡਾ ਵੀ ਆਇਆ ਸੀ ਦੋ ਤਿੰਨ ਵਾਰੀ, ਸਾਨੂੰ ਬੋਲ ਕੇ ਗਿਆ। ਅਸੀਂ ਕਿਹਾ ਭਾਈ ਤੇਰੇ ਆ ਦੋ ਤਿੰਨ ਬੋਰੇ ਕੱਢੇ ਪਏ ਆ, ਬੇਸ਼ੱਕ ਤੂੰ ਆ ਗਿਆ ਚੱਕ ਲੈ, ਇੱਥੇ ਹੀ ਪਏ ਆ।
ਹੁਣੇ ਚੱਕ।
ਹੁਣ ਕੀ ਆਪਾਂ ਮੰਗ ਕੀ ਕਰਦੇ ਹਾਂ ਹੁਣ?
ਮੈਂ ਮੰਗ ਕਰਦਾ ਜੀ ਮੈਨੂੰ ਇਨਸਾਫ ਦਵਾਇਆ ਜਾਵੇ। ਮੇਰੇ ਪਿਤਾ ਮੇਰੇ ਹਾਰਟ ਦੇ ਪੇਸ਼ੈਂਟ ਆ ਜੀ, ਇਹ ਰੋਜ਼ ਆ ਕੇ ਜਲੂਸ ਕੱਢਦੇ ਸਾਡਾ। ਤੁਸੀਂ ਕਰਨਾ ਤਾਂ ਅਗਲੇ ਨਾਲ ਗੱਲ ਕਰੋ, ਜੋ ਤੁਹਾਡੀ ਘਰ ਦੀ ਫੈਮਿਲੀ ਪ੍ਰੋਬਲਮ ਹੈ ਉਹਨਾਂ ਨਾਲ ਗੱਲ ਕਰੋ, ਪਰ ਸਾਡੇ ਨਾਲ ਕਾਹਦੀ ਦਿੱਕਤ ਕਰਦੇ ਪਏ? ਅਸੀਂ ਤਾਂ ਤੁਹਾਨੂੰ ਮਾੜਾ ਕਹਿੰਦੇ ਨਹੀਂ ਪਏ। ਮੇਰੇ ਕੋਲ ਸਾਰੇ ਪ੍ਰੂਫ ਪਏ ਆ ਜੀ।
ਉਹੀ ਚੱਕਰ ਆ ਨਾ, ਪੰਗਾ ਰਹੀ ਆ ਵੀ ਅਸੀਂ ਕਹਿੰਦਾ।
ਸਿੰਘ ਜੀ, ਕਾਂਸਟੇਬਲ ਲਵਪ੍ਰੀਤ ਸਿੰਘ।
ਕੀ ਨਾਮ ਹੈ ਜੀ? ਲਵਪ੍ਰੀਤ ਜੀ, ਕਿਹੜੇ ਸਿਲਸਿਲੇ ਚ ਆਏ ਸੀ ਤੇ ਕਿਹਨੇ ਤੁਹਾਨੂੰ ਕਾਲ ਕੀਤੀ ਸੀ?
ਇਹਨਾਂ ਨੇ ਸਾਨੂੰ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀਗੀ ਜੀ।
ਹਾਂਜੀ।
ਇਹ ਕਾਲ ਕੀਤੀ ਸੀਗੀ ਰੋਹਿਤ ਸਪਰਾ ਨੇ ਜੀ।
ਹਾਂਜੀ, ਕਿਹੜੇ ਮਸਲੇ ਨੂੰ ਲੈ ਕੇ?
ਹਾਂਜੀ, ਇਹਨਾਂ ਨੇ ਲਿਖਿਆ ਸੀ, ਕਾਲਰ ਨੇ ਦੱਸਿਆ ਹੈ ਕਿ ਮੇਰੇ ਸਾਈਕਲ ਸ਼ੋਪ ਤੇ ਸੁੱਚਾ ਸਿੰਘ, ਰਜਿੰਦਰ ਕੌਰ, ਦਵਿੰਦਰ ਕੌਰ ਆ ਕੇ ਨਜਾਇਜ਼ ਕਬਜ਼ਾ ਕਰ ਰਹੇ।
ਇਹ ਕੀ ਉਹ ਤੁਹਾਡੀ ਮੌਜੂਦਗੀ ਦੇ ਵਿੱਚ ਕਬਜ਼ਾ ਕਰ ਰਹੇ ਆ?
ਨਹੀਂ, ਇਸ ਟਾਈਮ ਤਾਂ ਕੁਝ ਨਹੀਂ ਇਦਾਂ ਦੀ ਗੱਲ।
ਤੇ ਫਿਰ ਕੀ ਕੀ
ਪਹਿਲਾਂ ਪਹਿਲਾਂ ਵੀ ਸਰ ਤੁਸੀਂ ਇਹਨਾਂ ਦੀ ਕਾਲ ਤੇ ਆਏ ਸੀ?
ਹਾਂਜੀ ਹਾਂਜੀ, ਪਹਿਲਾਂ ਵੀ ਕਾਲ ਕੀਤੀ ਸੀ।
ਕੀ
ਵਿਦਆਊਟ ਕਾਲ ਵਿਦਆਊਟ ਕਾਲ ਤੋਂ ਵੀ ਤੁਸੀਂ ਆਏ?
ਇਹਨਾਂ ਦੀ ਜਿਹੜੀ ਦਰਖਾਸਤ ਹੈ ਇਹਨਾਂ ਦੀ ਡਿਪਟੀ ਸਾਹਿਬ ਤੋਂ ਪਹਿਲਾਂ ਚੱਲਦੀ ਪਈ ਹੈ ਜੀ।
ਤੁਸੀਂ ਸਾਨੂੰ ਦੱਸਿਓ, ਵਿਦਆਊਟ ਕਾਲ ਤੋਂ ਵੀ ਤੁਸੀਂ ਆਏ ਸੀ ਇੱਥੇ?
ਨਹੀਂ, ਵਿਦਆਊਟ ਕਾਲ ਤੋਂ ਜੀ ਇੱਕ ਇੱਕ ਵਾਰੀ ਨਹੀਂ, ਤਿੰਨ ਵਾਰੀ ਇਹਨਾਂ ਦੀ ਕਾਲ ਆਈ, ਤਿੰਨੀ ਵਾਰੀ ਕਾਲ ਤੇ ਆਇਆ।
ਤੇ ਕੀ ਮਤਲਬ ਤੁਹਾਨੂੰ ਲੱਗਾ ਕਿ ਜਦੋਂ ਤੁਸੀਂ ਆਏ ਕਿ ਇੱਥੇ ਕਬਜ਼ਾ ਹੋ ਰਿਹਾ?
ਨਹੀਂ, ਇੱਥੇ ਕੁਝ ਸਾਨੂੰ ਇਦਾਂ ਦਾ ਨਹੀਂ ਲੱਗਿਆ।
ਫਿਰ ਲੱਗਦਾ ਕਿ ਤੁਹਾਨੂੰ ਇਹਨੀ ਝੂਠੀ ਇਨਫੋਰਮੇਸ਼ਨ ਦਿੱਤੀ ਹੈ?
ਸਾਨੂੰ ਇਹਨੇ ਇਹ ਦੱਸਿਆ ਆ ਵੀ ਸਾਡੇ ਆਣ ਕੇ ਇੱਥੇ ਪਹਿਲਾਂ ਵੀ ਹਰਾਸਮੈਂਟ ਕਰਦੇ ਆ ਸਾਨੂੰ ਆਣ ਕੇ, ਸਾਡੇ ਥਾਂ ਤੇ ਆਣ ਕੇ। ਅਸੀਂ ਸਿਰਫ ਇਸ ਕਰਕੇ ਦੇਖਣਾ ਹੈ ਵੀ ਇਹਨਾਂ ਦਾ ਕੋਈ ਆਪਸ ਵਿੱਚ।
ਇੱਥੇ ਕਬਜ਼ਾ ਕੋਈ ਨਹੀਂ ਹੋ ਰਿਹਾ। ਜਿਹਨੀ ਰਿਪੋਰਟ ਦੇ ਵਿੱਚ ਇਹ ਲਿਖਾਇਆ ਕਿ ਕਬਜ਼ਾ ਹੋ ਰਿਹਾ, ਮੰਨਦੇ ਹੋ ਤੁਸੀਂ ਇਹ ਗੱਲ ਕਿ ਤੁਹਾਨੂੰ ਝੂਠੀ ਇਤਲਾਹ ਦਿੱਤੀ ਗਈ ਇਹਨਾਂ ਨੇ?
ਸਾਨੂੰ ਦੱਸਿਆ ਤਾਂ ਇਸ ਹਿਸਾਬ ਨਾਲ ਸੀਗਾ, ਪਰ ਇੱਥੇ ਆਣ ਕੇ ਅਸੀਂ ਦੇਖਿਆ ਕੁਛ ਇਦਾਂ ਦਾ ਨਹੀਂ ਸੀ ਮਿਲਿਆ।
ਝੂਠੀ ਇਤਲਾਹ ਨਿਕਲੀ ਇਹਨਾਂ ਦੀ।
ਹਾਂਜੀ।
ਇਹਨਾਂ ਤੇ ਕੋਈ ਕਾਰਵਾਈ ਕਾਰਵਾਈ ਕਰੋਗੇ ਤੁਸੀਂ?
ਨਹੀਂ, ਅਸੀਂ ਬੰਦੇ ਦੋਨੇ ਆਣ ਕੇ ਬੈਠੇ, ਦੋਨੇ ਧਿਰਾਂ ਆਣ ਕੇ ਬੈਠੀਆਂ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਤੁਸੀਂ ਕੀ ਕਰਨ ਆਏ ਸੀ ਇੱਥੇ ਵੀ, ਫਿਰ ਉਸ ਹਿਸਾਬ ਨਾਲ ਦੇਖਾਂਗੇ ਕੀ ਬਣਦਾ ਜੀ।
Thank you sir, thank you, thank.
okay ਜੀ।